ਸਤਿ ਸ਼੍ਰੀ ਅਕਾਲ ਜੀ ਮੈਂ ਅਸ਼ਵੀਰ ਕੇ ਐਨਐਐ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਤੇ ਵੇਖੋ ਜੀ ਇਹ ਦਿਨ ਜਿਹੜਾ ਇਹ ਆਪਣੇ ਭੈਣਾ ਦਾ ਦਿਨ ਹੈ ਰੱਖੜੀ ਦਾ ਇਹ ਦਿਨਾਂ ਦੇ ਵਿੱਚ ਕੀ ਮੈਸੇਜ ਜਾਂਟਿਆ ਸਾਡੇ ਦੇਸ਼ ਨੂੰ ਕੀ ਮੈਸੇਜ ਜਾਂਟਿਆ ਪੰਜਾਬ ਨੂੰ ਭੈਣਾ ਦੇ ਦਿਨਾਂ 'ਚ ਆਪਾਂ ਭੈਣਾ ਲਈ ਪ੍ਰੋਟੈਸਟ ਮੰਗਣਦੇ ਆ ਤੇ ਕੀ ਆਪਾਂ ਇੱਥੋਂ ਦਾ ਫਿਊਚਰ ਹੋ ਸਕਦੇ ਆ ਜੇਰੇ ਇੱਕ ਡਾਕਟਰ ਹੁੰਦੇ ਆ ਉਹਨਾਂ ਨੇ ਲਾ ਲੋ ਕਿ ਸਾਡੇ ਲਈ ਸਾਡੀ ਰੱਖਿਆ ਕਰਦੀ ਪਰ ਉਹ ਤੇ ਆਪ ਨਹੀਂ ਸੁਰੱਖਿਤੀ ਤੇ ਇਥੇ ਤੇ ਇਸੇ ਦੀ ਸਾਡੇ ਵੀਰ ਨੇ ਯੂਥ ਪ੍ਰਧਾਨ ਨੇ ਨੌਰਤ ਜਿੰਦਾਂ ਨੇ ਇੱਕ ਪ੍ਰੋਟੈਸਟ ਕਰਾਇਆ ਹੀ ਇਨਾਲੀ ਆਪਾ ਹਾਜ਼ਰ ਹੋਏ ਆ ਤੇ ਇਥੇ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿੰਨੇ ਆ ਆਪਾਂ ਵੀ ਜਾਣੀ ਹੋਈਏ ਕੱਲਾ ਆਪਾਂ ਸਰਕਾਰਾਂ ਨੂੰ ਨਹੀਂ ਦੋਸ਼ ਦੇਵਾਂਗੇ ਕਿ ਕਹਿੰਦਾ ਕਿ ਕੋਈ ਵੀ ਹੁੰਦਾ ਵਾ ਕਿ ਸਰਕਾਰਾਂ ਦੇ ਵਿੱਚ ਦੋਸ਼ੀ ਹੈ ਦੋਸ਼ੀ ਨੌਜਵਾਨ ਵੀ ਆ ਕਿ ਆਪਣੀਆਂ ਭੈਣਾ ਸਮਝੀਏ ਹਰ ਇੱਕ ਨੂੰ ਇੱਜ਼ਤ ਦਈਏ ਹਰ ਇੱਕ ਨੂੰ ਸਭ ਤੋਂ ਜ਼ਰੂਰੀ ਹੈ ਇਹ ਜੀ ਅੱਜ ਕੈਂਡਲ ਮਾਰਚ ਕਰਦੇ ਆ ਕਿ ਮੇਰਾ ਨਾਮ ਅਨੁਜੀਤ ਕੌਰ ਹੈ ਮੈਂ ਯੂਕੇ ਤੋਂ ਥੋੜੇ ਦਿਨ ਕੱਲੇ ਹੀ ਆਈ ਆ ਮੇ ਮੈਂ ਜਦੋਂ ਇਹ ਪ੍ਰੋਟੈਸਟ ਦੇਖਿਆ ਤੇ ਮੈਨੂੰ ਬਹੁਤ ਬੁਰਾ ਲੱਗਾ ਤੇ ਕਾਫੀ ਨਿਊਜ਼ ਚੈਨਲਸ ਤੇ ਇਹ ਪਤਾ ਲੱਗ ਰਿਹਾ ਪਰ ਇਹ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਆ ਮੈਂ ਹੁਣੇ-ਹੁਣੇ ਥੋੜੀ ਦੇਰ ਪਹਿਲੇ ਵਾਪਸ ਆਈ ਆ ਤੇ ਮੈਨੂੰ ਇਹ ਦੇਖ ਕੇ ਬਹੁਤ ਬੁਰਾ ਲੱਗਾ ਕਿ ਹਜਰ ਇਹ ਚੋ ਹੋ ਰਿਹਾ ਇੰਡੀਆ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਆਪਣੇ ਜਿਹੜੀ ਗਰਲਸ ਆ ਕਿ ਇਸ ਦੇਸ਼ ਵਿੱਚ ਸੇਫ ਨਹੀਂ ਹੈਗੇ ਮੈਨੂੰ ਸਹੀ ਗੱਲ ਹੈ ਇਹ ਗੱਲ ਬਿਲਕੁਲ ਸਹੀ ਹੈ ਕਿ ਆਪਣੀ ਕੁੜੀਆਂ ਇੱਥੇ ਬਿਲਕੁਲ ਨਹੀਂ ਸੇਫ ਹੈ ਗਿਆ ਮੈਨੂੰ ਲੱਗਦਾ ਸਟ੍ਰਿਕਟ ਐਕਸ਼ਨ ਲੈਣੇ ਚਾਹੀਦੇ ਹੁਣ ਤੋਂ ਹੀ ਤਾਂ ਕਿ ਸਾਨੂੰ ਸੇਫ ਲੱਗੇ ਤਾਂ ਕਿ ਅਸੀਂ ਆਪਣੀ ਕੰਟਰੀ ਜਦੋਂ ਵੀ ਵਾਪਸ ਆਈਏ ਸਾਨੂੰ ਮਾਨ ਹੋਵੇ ਤਾਂ ਕਿ ਅਸੀਂ ਗਲੋਬਲੀ ਵੀ ਦੱਸ ਸਕੀਏ ਕਿ ਅਸੀਂ ਇੰਡੀਆ ਤੋਂ ਫੇਸ ਕਰਕੇ ਚੀਜ਼ਾਂ ਨੂੰ ਰੋਕਣਾ ਚਾਹੀਦਾ ਤੇ ਉਹਨਾਂ ਨੂੰ ਸਟ੍ਰਿਕਟ ਐਕਸ਼ਨ ਹੁਣ ਤੋਂ ਹੀ ਲੈਣੇ ਚਾਹੀਦੇ ਮੈਂ ਜਿਹੜਾ ਵੀ ਕੈਂਡਲ ਮਾਰਚ ਤੇ ਐਕਸ ਇਸ بیس ਤੇ ਕਹਿੰਦਾ ਹਾਂ ਮੈਂ ਗੁਰਕਰਨ ਸਿੰਘ ਸਚਦੇਵਾ ਯੂਥ ਕਾਂਗਰਸ ਪ੍ਰਧਾਨ ਅੰਮ੍ਰਿਤਸਰ ਹਲਕਾ ਨੌਰ ਤੋਂ ਅਸੀਂ ਕੈਂਡਲ ਮਾਰਚ ਕੱਢਿਆ ਜੋ ਕਿ ਇਨਸੀਡੈਂਟ ਇੱਕ ਬਰੂਟਲ ਇਨਸੀਡੈਂਟ ਹੋਇਆ ਏ ਅਸਿਸਟੈਂਟ ਡਾਕਟਰ ਜੋ ਕਿ ਟ੍ਰੇਨੀ ਸੀ ਉਹਨਾਂ ਦੇ ਨਾਲ ਬਹੁਤ ਹੀ ਦੁਰਭਿਹਾਗ ਇੱਕ ਜਿਹੜਾ ਆਪਣੀ ਹਿੰਦੁਸਤਾਨ ਦੇ ਇੱਕ ਬਲੈਕ ਡੇ 9 ਅਗਸਤ ਨੂੰ ਮਨਾਇਆ ਗਿਆ ਉਹ ਬਲੈਕ ਡੇ ਦੇ ਚਲਦੇ ਉਹਨਾਂ ਦੇ ਇੱਕ ਸੈਕਸ਼ੂਅਲ ਹਰਾਸਮੈਂਟ ਪਰ ਬਲੂਟਰਲ ਕਿਲਿੰਗ ਹੋਈ ਆ ਉਸ ਕਿਲਿੰਗ ਦੇ ਹਲੇ ਤੱਕ ਇੱਕੋ ਦੋਸ਼ੀ ਫੜਿਆ ਗਿਆ ਬਲਕਿ ਉਹਨਾਂ ਦੇ ਮਲਟੀਪਲ ਰੇਪਸ ਦਾ ਅਟੈਂਪਟ ਹੋਇਆ ਏ ਉਸ وجہੋਂ ਅਸੀਂ ਅੱਜ ਉਹਨਾਂ ਦੀ ਇੱਕ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਉਹਨਾਂ ਨੂੰ ਮਿਲੇ ਪਰ ਜੋ ਉਹਨਾਂ ਨੇ ਸਹਾਇਆ ਹੈ ਅਸੀਂ ਇੱਕ ਪਾਰਟ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਤੇ ਉਹਨਾਂ ਦੇ ਪਰਿਵਾਰ ਨੇ ਸਹਾਇਆ ਹੈ ਅਸੀਂ ਜਸਟਿਸ ਦੀ ਮੰਗ ਕਰਦੇ ਹਾਂ ਕਿ ਉਹ ਇੱਕ ਐਜੂਕੇਟਿਡ ਅਗਰ ਅਸੀਂ ਆਪਣੀ ਕੁੜੀਆਂ ਨੂੰ ਐਜੂਕੇਟ ਕਰਦੇ ਹਾਂ ਭੈਣਾਂ ਨੂੰ ਐਜੂਕੇਟ ਕਰਦੇ ਹਾਂ ਤੇ ਇਹ ਦਿਨ ਅਗਰ ਐਜਾ ਮਾਪੇ ਉਹ ਦੇਖੇ ਉਹ ਤੇ ਆਟੋਮੈਟਿਕਲੀ ਇੱਕ ਸੁਸਾਈਡ ਅਟੈਂਪਟ ਹੋ ਜਾਂਦਾ ਹੈ ਕਿ ਪੇਰੈਂਟਸ ਖੁਦ ਮਰਨ ਯੋਗ ਹੋ ਜਾਂਦੇ ਆ ਤੇ ਅਸੀਂ ਉਹਨਾਂ ਦਾ ਇੱਕ ਸਿੰਪਤੀ ਵਜੋਂ ਇੱਕ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਜਸਟਿਸ ਮੰਗਦੇ ਹਾਂ ਗਵਰਨਮੈਂਟ ਤੋਂ ਸਰਕਾਰ ਤੋਂ ਪੋਲਿਟੀਕਲ ਪੀਪਲ ਤੋਂ ਜੋ ਵੀ ਇੱਥੇ ਗੁਨਾਹਗਾਰ ਨੇ ਹਲੇ ਤੱਕ ਸਿਰਫ ਇੱਕ ਰੋਏ ਜੀ ਫੜੇ ਗਏ ਨੇ ਅਸੀਂ ਉਹਨਾਂ ਸਮਝਦੇ ਹਾਂ ਕਿ ਐਟ ਲੀਸਟ 151 ਐਮਜੀ ਐਮ ਐਲ ਸੀਰਮਸ ਫੜੇ ਗਏ ਸੀ ਇਟ ਵਾਸ ਅ ਟਾਈਮ ਟੋ ਅਪਰੋਕਸੀਮੇਟਲੀ 10 ਪੀਪਲ ਤੇ ਅਸੀਂ ਉਹ 10 ਤੇ 10 ਜਿਹੜੇ ਆ ਹਵਸ ਦੇ ਪੁਜਾਰੀ ਐ ਗੰਦੇ ਲੋਗ ਇਹਨਾਂ ਨੂੰ ਕਾ ਸਖੀਰ ਸਜ਼ਾ ਹੋਣੀ ਚਾਹੀਦੀ ਹੈ ਅਸੀਂ ਮੰਗ ਕਰਦੇ ਹਾਂ ਕਿ ਇਹ ਜਸਟਿਸ ਜਲਦੀ ਤੋਂ ਜਲਦੀ ਮਿਲੇ ਜਲਦੀ ਤੋਂ ਜਲਦੀ ਉਹਨਾਂ ਨੂੰ ਸੂਲੀ ਤੇ ਚੜਾਇਆ ਜਾਵੇ ਔਰ ਪਬਲਿਕਲੀ ਦਿਖਾਇਆ ਜਾਵੇ ਕਿ ਕੋਈ ਦੁਬਾਰਾ ਇਹੋ ਜਿਹਾ ਅਟੈਂਪਟ ਕਾਨੂੰਨਾ ਕੰਮ ਦੁਬਾਰਾ ਇਸ ਸਾਡੀ ਅਸੀਂ ਇੰਡੀਆ ਨੂੰ ਭਾਰਤ ਮਾਤਾ ਕਹਿੰਦੇ ਆ ਸਾਡੀ ਮਾਤਾ ਦੀ ertid ਤੇ ਇਹੋ ਜਿਹਾ ਦੁਬਾਰਾ ਨਾ ਇਹੋ ਜਿਹਾ ਕੋਈ ਅਟੈਂਪਟ ਹੋਵੇ ਔਰ ਐਜੂਕੇਟਿਡ ਅਗਰ ਅਸੀਂ ਐਜੂਕੇਟ ਕਰਦੇ ਹਾਂ ਆਪਣੀ ਲੇਡੀਜ਼ ਨੂੰ ਗਰਲਸ ਨੂੰ ਸਾਡੇ ਸਾਡੇ ਨਾਲ ਡਾਕਟਰਸ ਹੈਗੇ ਨੇ ਇਹਨਾਂ ਦੀ ਟੀਮ ਨੂੰ ਅਸੀਂ ਇਹ ਦਿਨ ਦੇਖੀਏ ਤੇ ਸਾਡੇ ਲਈ ਸਾਡੇ ਬਹੁਤ ਜ਼ਰਾ ਸੋਗ ਬਣਾਉਣ ਵਾਲਾ ਦਿਨ ਆ ਕਿ ਅਸੀਂ ਇਹ ਚੀਜ਼ ਨਹੀਂ ਦੇਖਣਾ ਚਾਹੁੰਦੇ ਇਹੋ ਜਿਹੇ ਕਾਤਲ ਜਿਨ੍ਹਾਂ ਨੂੰ ਇਦਾਂ ਬਰੂਟਲ ਉਹਨਾਂ ਨੇ ਕਿਲ ਕੀਤਾ ਉਹਨਾਂ ਨੂੰ ਮਰ ਜਾਣਾ ਚਾਹੀਦਾ ਏ ਉਹਨਾਂ ਨੂੰ ਚੌਂਕ ਦੇ ਵਿੱਚ ਖੜੇ ਹੋ ਕੇ ਫਾਹ ਦੇਣਾ ਚਾਹੀਦਾ ਏ ਅਸੀਂ ਸਾਰੇ ਇੱਥੇ ਜਿਹੜੇ ਵੀਰ ਭਰਾ ਇੱਥੇ ਸਾਰੇ ਡਾਕਟਰਸ ਦੀ ਟੀਮ ਹੈ ਸਾਰੇ ਅਸੀਂ ਜਿਹੜੇ ਯੂਥ ਇੱਥੇ ਇਕੱਠੇ ਹੋਏ ਆ ਅਸੀਂ ਐਜੂਕੇਟਿਵ ਕਰ ਰਹੇ ਆ ਕਿ ਗਰਲ ਚਾਈਲਡ ਸੇਵ ਗਰਲ ਚਾਈਲਡ ਸੇਵ ਡਾਕਟਰਸ ਐਂਡ ਜੋ ਉੱਪ ਬॉयज ਇੱਥੇ ਜੋ ਆਪਾਂ ਇਹ 네ਗੇਟਿਵ ਸੋਚ ਲੈ ਕੇ ਆਂਦੇ ਨੇ ਉਹ ਵੀ ਖਤਮ ਕਰਕੇ ਕੈਂਡਲ ਜਲਾ ਕੇ ਇਹਨੂੰ ਖਤਮ ਕੀਤੀ ਜਾਵੇ ਸੋਚ ਕਿ ਅਸੀਂ ਇਸ ਧਰਤੀ ਨੂੰ ਇੱਥੇ ਅਸੀਂ ਰਹਿਣਾ ਹੈ ਅਸੀਂ ਇੱਕ ਬੈਟਰ ਪਲੇਸ ਬਣਾਈਏ ਜੀਨ ਲਈ ਔਰ ਮੇਰੇ ਖਿਆਲ ਨਾਲ ਸਾਰੇ ਨਾਲ ਬੋਲਣਗੇ ਵੀ ਵਾਂਟ ਜਸਟਿਸ ਵੀ ਵਾਂਟ ਜਸਟਿਸ ਔਰ ਅਸੀਂ ਜਸਟਿਸ ਦੀ ਸੁਪਰੀਮ ਕੋਰਟ ਤੋਂ ਕੋਰਟ ਤੋਂ ਮਾਨਯੋਗ ਕੋਰਟ ਤੋਂ ਔਰ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਹੈ ਪੇਰੈਂਟਸ ਨੂੰ ਇਨਸਾਫ ਸਮੇ ਸਮੇਂ ਨੇ ਉਸ ਦੇ ਬਾਵਜੂਦ ਵੀ ਜਿਹੜਾ ਵੀ ਇਦਾਂ ਦਾ ਕ੍ਰਾਈਮ ਜਿਹੜਾ ਵੀ ਹੁਣ ਉਹ ਨਹੀਂ ਹਟਦਾ ਇਸ ਨੂੰ ਆਪਾਂ ਕਿੱਦਾਂ ਦੇਖਦੇ ਦੇਖੋ ਇਹ ਅਨ ਐਜੂਕੇਸ਼ਨ ਦੀ ਗੱਲ ਹੈ ਸਿਰਫ ਗਵਰਨਮੈਂਟ ਦਾ ਰੋਲ ਨਹੀਂ ਹੁੰਦਾ ਸਾਡੀ ਇੱਕ ਅਸੀਂ ਸੋਸਾਇਟੀ 'ਚ ਰਹਿੰਦੇ ਆ ਸਾਡੀ ਸੋਸਾਇਟੀ ਸਾਨੂੰ ਆਪਸ ਦੇ ਵੀ ਸਾਡੀ ਫਰੈਂਡਸ ਦਾ ਇਹ ਕਿਹਦਾ ਇਹ ਸਾਰੇ ਐਜੂਕੇਟ ਕਰਨ ਦੀ ਲੋੜ ਹੈਗੀ ਆ ਅਗਰ ਅਸੀਂ ਐਜੂਕੇਟ ਨਹੀਂ ਕਰਾਂਗੇ ਅਸੀਂ ਸਿਰਫ ਗਵਰਨਮੈਂਟ ਨੂੰ ਕੋਸ ਨਹੀਂ ਸਕਦੇ ਅਸੀਂ ਪੋਲਿਟੀਕਲ ਸਿਸਟਮ ਨੂੰ ਸਿਰਫ ਕੋਸ ਨਹੀਂ ਸਕਦੇ ਇਹ ਜੋ ਅਸੀਂ ਕੀਤੇ ਸਾਨੂੰ ਇੰਨੀ ਦੁਨੀਆ ਨੇ ਦੇਖਿਆ ਹੈ ਅਸੀਂ ਆਲਮੋਸਟ 60 70 ਜਣੇ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਕੈਂਡਲ ਮਾਰਚ ਕੀਤਾ ਹੈ ਲੋਕੀ ਦੇਖ ਰਹੇ ਨੇ ਲੋਕੀ ਅਵੇਅਰ ਹੋ ਰਹੇ ਨੇ ਕਿ ਇਹ ਜਿਹੜੀ ਸੋਚ ਹੈ ਜੇ ਇਹਦਾ ਪ੍ਰਨਾਮ ਕੀ ਨਿਕਲਦਾ ਹੈ ਜੇ ਇਸ ਬੰਦੇ ਜਿਹੜੇ 8 10 ਬੰਦੇ ਜੋ ਵੀ ਅਕਾਉਂਟੇਬਿਲਟੀ ਹੈਗੀ ਆ ਉਹਨਾਂ ਨੂੰ ਹੈਂਗ ਡਿਲ ਥੈੱਥ ਕੀਤਾ ਜਾਂਦਾ ਸ਼ਰੇਆਮ ਚੌਂਗ ਚ ਫਾਂ ਲਾਇਆ ਜਾਂਦਾ ਤੇ ਹੋਰ ਲੋਕਾਂ ਦੇ ਵਿੱਚ ਇਹਨੂੰ ਉਤਸ਼ਾਹ ਘਟੇਗਾ ਮਤਲਬ ਕਿ ਇਹ ਲੋਕੀ ਵੇ ਰਹੇ ਨੇ ਹੋਏਗੇ ਪ੍ਰੋਵੋਕ ਕਰਨਗੇ ਇੱਕ ਦੂਜੇ ਨੂੰ ਲੈ ਉਹਦੇ ਨਾਲ ਕੀ ਹੋਇਆ ਅਸੀਂ ਇਸ ਸਿਸਟਮ ਨੂੰ ਜਗਾਣ ਦੀ ਲੋੜ ਹੈ ਅਸੀਂ ਯੂਥ ਸਿਰਫ ਜਗਾਣ ਲਈ ਆਏ ਆ ਕਿ ਇਹ ਜਾਗਣਗੇ ਤੇ ਜਾਗਣਗੇ ਸਾਡਾ ਹਿੰਦੁਸਤਾਨ ਸਾਡਾ ਪੰਜਾਬ ਸਾਡਾ ਦੇਸ਼ ਸਾਡਾ ਕਲਚਰ ਬਚ ਸਕੇਗਾ ਸਾਡੀਆਂ ਪਹਿਣਾ ਬਚ ਸਕਣਗੀਆਂ ਸਾਡੀਆਂ ਭਾਵੀਆਂ ਬਚ ਸਕਣਗੀਆਂ ਨਹੀਂ ਤੇ ਅਸੀਂ ਇੱਕ ਦੂਜੇ ਦੇ ਬਸ ਸੋਗ ਮਨਾ ਕੇ ਤੇ ਬਸ ਹੱਥ ਜੋੜ ਕੇ ਕਹਾਂਗੇ ਰੱਬ ਦੀ ਮਰਜ਼ੀ ਹੈ ਇਹ ਚੀਜ਼ ਤੋਂ ਕਹਿਣ ਦੋ ਉੱਟਿਆ ਜਾਵੇ ਨਹੀਂ ਅਸੀਂ ਐਦਾਂ ਕਿਉਂ ਹੁੰਦਾ ਵੀ ਆਪਾਂ ਜਦੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਆਪਾਂ ਕੈਂਡਲ ਮਾਰਚ ਕਰਦੇ ਹਾਂ ਦੋ ਦਿਨ ਚਾਰ ਦਿਨ ਉਸ ਤੋਂ ਬਾਅਦ ਠੰਡੇ ਹੋ ਜਾਂਦੇ ਆ ਫਿਰ ਫਿਰ ਇਦਾਂ ਦੀ ਵਾਰਦਾਤਾਂ ਬੰਤਾਂ ਹੁੰਦੀਆਂ ਨੇ ਅਰਬ ਕੰਟਰੀਆਂ 'ਚ ਕਈ ਜਗ੍ਹਾ ਬਹੁਤ ਧਾਦੇ ਜਿੱਥੇ ਬਹੁਤ ਜ਼ਿਆਦਾ ਸਖਤ ਕਾਨੂੰਨ ਆ ਤੇ ਇਹਦੀ ਜਿਹੜੀ ਜੇ ਉਲੰਘਣਾ ਕੋਈ ਕਰਦਾ ਤਾਂ ਉਸ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਂਦੀ ਹੈ ਉਸ ਤੇ। ਇਹੀ ਦੀ ਚੀਜ਼ ਦੀ ਸਾਡੀ ਭੰਗਿਆ ਕਿ ਇਸ ਕਾਨੂੰਨ ਇਹਦੇ ਦੀ ਸਪੈਸ਼ਲ ਇੰਪਲੀਮੈਂਟ ਕੀਤਾ ਜਾਵੇ। ਅਸੀਂ ਸੰਵਿਧਾਨ ਨੂੰ ਨੇ ਦੁਬਾਰਾ ਸਾਡਾ ਲਾ ਬੁੱਕ ਵੀ ਬਦਲਿਆ ਗਿਆ ਹੈ। ਬਟ ਇਸ ਨੂੰ ਲਾ ਨੂੰ ਸਪੈਸ਼ਲੀ ਬਣਾ ਕੇ ਔਰ ਇੱਕ ਐਗਜ਼ੈਂਪਲ ਸੈੱਟ ਕੀਤੀ ਜਾਵੇ। ਅੱਗੇ ਵੀ ਕਾਂਡ ਹੁੰਦੇ ਰਹੇ ਆ। ਅੱਗੇ ਵੀ ਹੁਣ ਰੀਸੈਂਟਲੀ ਵੀ ਕੋ ਹੋਇਆ ਹੈ ਕਿ ਨਰਸ ਦਾ ਬਲਦਕਾਰ ਕਰਕੇ ਕిల్ ਕੀਤਾ ਗਿਆ ਹਾਰਡਲੀ 2 ਦਿਨ ਪਹਿਲੇ ਮੈਨਿਊਸ਼ਟ ਬੜਿਆ। ਬਟ ਗੱਲ ਹੈਗੀ ਹੈ ਕਿ ਇਹ ਖਤਮ ਕਿਸ ਤਰ੍ਹਾਂ ਹੋਏਗਾ? ਖਤਮ ਹੋਏਗਾ ਅਵੇਅਰਨੈਸ ਦੇ ਨਾਲ। ਹੋਰ ਵੀ ਬਹੁਤ ਸਿਸਟਮਸ ਨੇ ਸਿਰਫ ਇਹਨੂੰ ਮੀਡੀਆ ਦੇ ਵਿੱਚ ਲਿਆ ਆ ਕੇ ਅੱਜ ਕੱਲ ਸਾਰਿਆਂ ਦੇ ਇੰਸਟਾ ਫੋਨ ਸਾਰਾ ਕੁਝ ਹੈ ਗਿਆ ਇਹਨੂੰ ਅਵੇਅਰ ਕਰਨ ਦੀ ਲੋੜ ਆ ਪਬਲਿਕ ਨੂੰ ਯੂਥ ਨੂੰ ਖਾਸ ਕਰਕੇ ਕਿ ਤੁਸੀਂ ਅਵੇਅਰ ਹੋਵੋ ਜਿਹੜੇ ਸੈਂਸਿਟਿਵ ਟੱਚ ਆਪਾਂ ਗਰਲਸ ਨੂੰ ਸਮਝਾਉਂਦੇ ਨੇ ਪੇਰੈਂਟਸ ਉਹ ਬॉयਜ਼ ਨੂੰ ਵੀ ਸਮਝਾਈ ਜਾਣਾ ਉਹ ਸਮਝਾਣਗੇ ਤੇ ਅਸੀਂ ਜਾਗਰੂਤ ਹੋਵਾਂਗੇ ਤੇ ਇਸ ਚੀਜ਼ਾਂ ਤੋਂ ਆਪਾਂ ਪਰੇ ਹੋ ਸਕਦੇ ਹਾਂ